ਜੀ, ਮੇਰਾ ਨਾਮ ਜੀ ਸੰਦੀਪ ਸਿੰਘ, ਕੰਪਿਊਟਰ ਅਧਿਆਪਕ, ਸਰਕਾਰੀ ਹਾਈ ਸਕੂਲ ਰੱਤਾ ਅਬਦਾਲ। ਜੀ, ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੀ ਅੱਜ ਅਸੀਂ ਆਪਣੇ ਸਰਕਾਰੀ ਹਾਈ ਸਕੂਲ ਰੱਤਾ ਅਬਦਾਲ, ਬਲਾਕ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਗੁਰਦਾਸਪੁਰ ਵਿੱਚ ਆਏ ਹਾਂ। ਅ, ਹਾਲਾਤ ਕਿਉਂਕਿ ਇਹ ਮੇਨ ਇਲਾਕਾ ਆ ਜਿਹੜਾ ਹੜ੍ਹਾਂ ਦੇ ਪ੍ਰਭਾਵ ਹੇਠ ਆ। ਇਹ ਇੱਕ ਤਰ੍ਹਾਂ ਦਾ ਗੜ੍ਹ ਸੀਗਾ ਜਿੱਥੇ ਬਹੁਤ ਜ਼ਿਆਦਾ ਪਾਣੀ ਜਿਹੜਾ ਸਾਰੇ ਘਰਾਂ ਦੇ ਵਿੱਚ, ਸਾਡੇ ਸਕੂਲ 'ਚ ਵੀ ਚਾਰ ਚਾਰ ਪੰਜ ਪੰਜ ਫੁੱਟ ਤੱਕ ਜਿਹੜਾ ਪਾਣੀ ਆ ਉਹ ਆਇਆ ਹੋਇਆ ਸੀਗਾ। ਜੇ ਅਸੀਂ ਸ਼ੁਰੂ ਤੋਂ ਆਏ ਆ, ਪਹਿਲਾਂ ਰਸਤੇ ਤੇ ਤੇ ਗੱਡੀਆਂ ਵਗੈਰਾ ਲੰਘਣ ਦਾ ਵੀ ਕੋਈ ਹੈ ਨਹੀਂ ਸੀਗਾ, ਕਿਉਂਕਿ ਸੜਕਾਂ ਤੇ ਅਜੇ ਵੀ ਪਾਣੀ ਜਿਹੜਾ ਇੱਕ ਇੱਕ ਦੋ ਦੋ ਫੁੱਟ ਜਿਹੜਾ ਪਾਣੀ, ਮੇਨ ਜਿਹੜੀ ਸੜਕ ਸਾਡੀ ਇੱਧਰ ਨੂੰ ਆਂਦੀ ਆ ਅ, ਫਤਿਹਗੜ੍ਹ ਚੂੜੀਆਂ ਤੋਂ ਰੱਤਾ ਰੱਤੇ ਅਬਦਾਲ ਨੂੰ, ਉੱਥੇ ਪਾਣੀ ਸੀਗਾ, ਟੋਏ ਪਏ ਹੋਏ ਨੇ ਬਹੁਤ ਵੱਡੇ ਵੱਡੇ। ਬੜੀ ਮੁਸ਼ਕਲ ਦੇ ਨਾਲ ਅਸੀਂ ਕਿਸੇ ਬਾਈਕ ਦਾ ਆਸਰਾ ਲੈ ਕੇ ਤੇ ਉਹਦੇ ਨਾਲ ਅਸੀਂ ਆਪਣੇ ਸਕੂਲ ਤੱਕ ਪਹੁੰਚ ਕੀਤੀ ਹੈ। ਸਕੂਲੇ ਆਏ ਆ, ਸਕੂਲ ਦੇ ਹਾਲਾਤ ਬਹੁਤ ਖਰਾਬ ਨੇ। ਇੱਥੇ ਬਹੁਤ ਜ਼ਿਆਦਾ ਬਦਬੂ ਜਿਹੜੀ ਆ ਉਹ ਭਰੀ ਹੋਈ ਆ, ਇੱਕ ਤਰ੍ਹਾਂ ਦਾ ਕਿਸੇ ਗੰਭੀਰ ਬਿਮਾਰੀ ਨੂੰ ਸੰਕੇਤ ਦੇ ਰਹੀ ਹੈ। ਬੱਚਿਆਂ ਦਾ ਤਾਂ ਆਉਣਾ ਅਜੇ ਪੋਸੀਬਲ ਹੀ ਨਹੀਂ ਹੈ, ਕਿਉਂਕਿ ਬੱਚਿਆਂ ਦੀ ਸਿਹਤ ਦੇ ਨਾਲ ਜਿਹੜਾ ਖਿਲਵਾੜ ਹੈ ਉਹ ਨਹੀਂ ਕੀਤਾ ਜਾ ਸਕਦਾ। ਅ, ਬਹੁਤ ਜ਼ਿਆਦਾ ਸਫਾਈ ਦੀ ਜ਼ਰੂਰਤ ਹੈ। ਲਗਭਗ ਅਜੇ ਕੋਈ ਅੱਠ ਦਸ ਦਿਨ ਦੇ ਜਿਹੜਾ ਸਮਾਂ ਜਿਹੜਾ ਇਹਨੂੰ ਲੱਗੇਗਾ, ਜਿਹਦੇ ਵਿੱਚ ਜਦ ਤੱਕ ਇਹ ਸਾਰੀ ਸਫਾਈ ਨਹੀਂ ਹੁੰਦੀ, ਥਾਂ ਸੁੱਕਦਾ ਨਹੀਂ ਹੈ, ਬਦਬੂ ਨਹੀਂ ਹੁੰਦੀ ਹੈ। ਸਟਰਲਾਈਜ਼ ਜਿਹੜਾ ਕਰਨਾ ਇਹਨੂੰ ਬਹੁਤ ਜ਼ਰੂਰੀ ਆ। ਅ, ਅਸੀਂ ਆਏ ਸੀਗੇ ਤੇ ਆਉਂਦਿਆਂ ਹੀ ਸਾਡੇ ਸਟਾਫ ਨੇ ਦੇਖਿਆ ਕਿ ਅ, ਜਿਹੜਾ ਸਾਡਾ ਮੇਨ ਦਫ਼ਤਰ ਸੀਗਾ, ਉਹਦੇ ਦਰਵਾਜ਼ੇ ਅੱਗੇ ਇੱਕ ਸੱਪ ਬੈਠਾ ਹੋਇਆ ਸੀਗਾ ਜੋ ਕਿ ਜਿੰਦਾ ਸੀਗਾ। ਜਦੋਂ ਅਸੀਂ ਆ ਕੇ ਪਹਿਲਾਂ ਡਰ ਗਏ ਇੱਕਦਮ, ਕੀ ਕਰੀਏ, ਫਿਰ ਅਸੀਂ ਕੋਈ ਲੰਬੇ ਸੋਟੇ ਲੈ ਕੇ ਤੇ ਕਿਸੇ ਤਰੀਕੇ ਦੇ ਨਾਲ ਡਰਾ ਕੇ ਬੜੀ ਮੁਸ਼ਕਲ ਦੇ ਨਾਲ ਉਹਨੂੰ ਉੱਥੇ ਕੱਢਿਆ। ਇਹ ਸੱਪ ਵੀ ਬਹੁਤ ਜ਼ਿਆਦਾ ਸਾਡੇ ਇੱਥੇ ਜਿਹੜੇ ਨੇ, ਕਿਉਂਕਿ ਸਾਡਾ ਸਕੂਲ ਜਿਹੜਾ ਮੇਨ ਖੇਤਾਂ ਦੇ ਵਿੱਚ ਆ, ਪੈਲੀਆਂ ਦੇ ਵਿੱਚ ਆ, ਜਿਹਦਾ ਕਰਕੇ ਅ, ਸੱਪ ਵਗੈਰਾ ਵੀ ਇੱਥੇ ਆ ਜਾਂਦੇ ਨੇ, ਕਿਉਂਕਿ ਪਾਣੀ ਦਾ ਪੱਧਰ ਵੀ ਬਹੁਤ ਜ਼ਿਆਦਾ ਰਿਹਾ ਆ, ਗਾਰ ਬਹੁਤ ਜ਼ਿਆਦਾ ਜਮ੍ਹਾਂ ਹੋਈ ਆ। ਮਿਡ ਡੇ ਮੀਲ ਦਾ ਸਾਡਾ ਸਾਰਾ ਰਾਸ਼ਨ ਜਿਹੜਾ ਉਹ ਖਰਾਬ ਹੋ ਚੁੱਕਾ ਆ ਪਾਣੀ ਦੇ ਨਾਲ। ਸਾਡਾ ਜਿਹੜਾ ਸਮਰਸੀਬਲ ਬੋਟ ਸੀਗਾ ਉਹ ਵੀ ਜਿਹੜਾ ਗਾਰ ਦੇ ਨਾਲ ਬੈਠ ਚੁੱਕਾ ਆ। ਜਨਰੇਟਰ ਸਾਡਾ ਜਿਹੜਾ ਆ ਉਹ ਸਾਰਾ ਪਾਣੀ ਦੇ ਨਾਲ ਖਰਾਬ ਹੋ ਚੁੱਕਾ ਆ। ਬਿਜਲੀ ਦਾ ਕੋਈ ਪ੍ਰਬੰਧ ਨਹੀਂ ਹੈਗਾ। ਅ, ਸੋ ਇਹ ਸਾਰੇ ਨੂੰ ਸਫਾਈ ਕਰਨ ਵਾਸਤੇ ਵੀ ਅਸੀਂ ਆਪਣਾ ਉੱਪਰ ਅ, ਸਾਡੇ ਜਿੰਨੇ ਵੀ ਹਾਇਰ ਅਥਾਰਟੀਜ਼ ਹੈਗੀਆਂ ਸੀ, ਉਹਨਾਂ ਨੂੰ ਇਨਫੋਰਮ ਕਰ ਦਿੱਤਾ ਹੈਗਾ ਕਿ ਸਕੂਲ ਦੇ ਹਾਲਾਤ ਸਾਡੇ ਕੀ ਨੇ, ਕੀ ਪੋਸਿਬਿਲਿਟੀਜ਼ ਹੋ ਸਕਦੀਆਂ ਨੇ ਬੱਚਿਆਂ ਵਾਸਤੇ ਜਾਂ ਟੀਚਰਸ ਵਾਸਤੇ, ਜਿਹਦੇ ਨਾਲ ਤਾਂ ਕਿ ਸਕੂਲ ਦਾ ਜਿਹੜਾ ਪ੍ਰਬੰਧ ਵੀ ਚੱਲੇ ਤਾਂ ਪਰ ਬੱਚਿਆਂ ਦਾ ਨੁਕਸਾਨ ਵੀ ਨਾ ਹੋਵੇ, ਕਿਉਂਕਿ ਬੱਚੇ ਫਿਲਹਾਲ ਅਜੇ ਇਸ ਸਕੂਲ ਦੇ ਵਿੱਚ ਆਉਣੇ ਬਹੁਤ ਮੁਸ਼ਕਲ ਨੇ। ਸੋ ਜੋ ਵੀ ਬਾਕੀ ਹਦਾਇਤਾਂ ਹੋਣਗੀਆਂ ਉਹਦਾ ਤਾਂ ਅਸੀਂ ਪਾਲਣ ਕਰਨਾ ਹੀ ਹੈ, ਪਾਲਣ ਕਰਾਂਗੇ। ਅ, ਬਾਕੀ ਸਕੂਲ ਦੇ ਅਜੇ ਇਹੀ ਆ ਕਿ ਸਭ ਤੋਂ ਪਹਿਲਾਂ ਜ਼ਿਆਦਾ ਜ਼ਰੂਰੀ ਹੈ ਕਿ ਇਹਦੇ ਵਿੱਚ ਸਫਾਈ ਹੋਵੇ, ਬਿਜਲੀ ਦਾ ਪ੍ਰਬੰਧ ਜਿਹੜਾ ਕਿਸੇ ਤਰੀਕੇ ਦੇ ਨਾਲ ਹੋਵੇ, ਤਾਂ ਕਿ ਸਕੂਲ ਦਾ ਜਿਹੜਾ ਸਾਰਾ ਅ, ਜਿਹਦੇ 'ਚ ਕੋਈ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਹੈਗੀਆਂ ਨੇ, ਜੇ ਉਹ ਸਾਥ ਦੇਣ ਜਾਂ ਪਿੰਡਾਂ ਦੇ ਸਰਪੰਚ ਸਾਹਿਬਾਨ ਨੂੰ, ਮਿਡ ਡੇ ਮੀਲ ਕਮੇਟੀ ਨੂੰ, ਅਸੀਂ ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਹੈ ਉੱਪਰ ਡੀਓ ਸਾਹਿਬਾਨ ਨੂੰ ਵੀ ਅਸੀਂ ਜਿਹੜਾ ਇਨਫੋਰਮ ਕਰ ਦਿੱਤਾ ਹੈ ਮੈਡਮ ਨੇ। ਸੋ ਦੇਖੋ, ਇਹਦੇ ਵਾਸਤੇ ਮੇਨ ਚੀਜ਼ ਤਾਂ ਇਹੀ ਹੈ ਕਿ ਅਸੀਂ ਪਹਿਲਾਂ ਆਪਣੇ ਸਕੂਲ ਸਾਰੇ ਦੀ ਸਫਾਈ ਕਰਾਵਾਂਗੇ, ਉਹਦੇ ਬਾਅਦ ਦੇਖਾਂਗੇ ਜਦੋਂ ਬੱਚਿਆਂ ਲਈ ਉਚਿਤ ਪ੍ਰਬੰਧ ਹੋਵੇਗਾ, ਬੱਚਿਆਂ ਦੀ ਸੇਫਟੀ ਜਿਹੜੀ ਆ ਉਹ ਹੋਏਗੀ ਪੂਰੀ, ਕਿਉਂਕਿ ਬੱਚਿਆਂ ਦੀ ਸੇਫਟੀ ਦੇ ਨਾਲ ਖਿਲਵਾੜ ਨਹੀਂ ਕੀਤਾ ਜਾ ਸਕਦਾ। ਰਿਕਾਰਡ ਦੇਖੋ, ਜਿਹੜਾ ਜ਼ਰੂਰੀ ਰਿਕਾਰਡ ਸੀਗਾ ਉਹ ਅਸੀਂ ਜਦੋਂ ਸਾਨੂੰ ਹੜ੍ਹਾਂ ਦਾ ਸੰਕੇਤ ਮਿਲਿਆ ਸੀ ਉਸ ਟਾਈਮ ਤੇ ਪਾਣੀ ਜਿਹੜਾ ਆ ਚੁੱਕਾ ਸੀਗਾ। ਸੋ ਕਾਫੀ ਜਿਹੜਾ ਮੇਨ ਸਾਡਾ ਦਫ਼ਤਰੀ ਰਿਕਾਰਡ ਸੀਗਾ, ਜਿਸ ਤਰ੍ਹਾਂ ਸਾਡੀਆਂ ਸਰਵਿਸ ਬੁੱਕਾਂ ਹੋ ਗਈਆਂ ਜਾਂ ਹੋਰ ਜ਼ਰੂਰੀ ਜਿਹੜਾ ਦਫ਼ਤਰੀ ਰਿਕਾਰਡ ਸੀਗਾ, ਉਹ ਤਾਂ ਅਸੀਂ ਆਪਣੇ ਸਕੂਲ ਦੇ ਵਿੱਚੋਂ ਕੱਢ ਲਿਆ ਸੀਗਾ। ਪਰ ਫਿਰ ਵੀ ਸਾਰਾ ਰਿਕਾਰਡ ਜਿਹੜਾ ਉਹ ਕੱਢਣਾ ਪੋਸੀਬਲ ਨਹੀਂ ਸੀਗਾ। ਕਾਫੀ ਰਿਕਾਰਡ ਸਕੂਲ ਦੇ ਵਿੱਚ ਮੌਜੂਦ ਸੀਗਾ, ਜਿੰਨਾ ਮੌਜੂਦ ਸੀਗਾ, ਕਿਉਂਕਿ ਚਾਰ ਫੁੱਟ ਤੱਕ ਪਾਣੀ ਸੀਗਾ। ਥੱਲੜੇ ਜਿਹੜੇ ਦੋ ਖਾਨੇ ਹੁੰਦੇ ਅਲਮਾਰੀ ਦੇ ਅਸੀਂ ਕਹਿ ਸਕਦੇ ਹਾਂ, ਉਹਦੇ ਵਿੱਚ ਜਿੰਨਾ ਕੁ ਰਿਕਾਰਡ ਸੀਗਾ ਉਹ ਖਰਾਬ ਹੋ ਗਿਆ ਆ। ਇਹ ਅਜੇ ਹੁਣ ਅਸੀਂ ਸਾਰਾ ਮੁਆਇਨਾ ਕਰਾਂਗੇ ਕਿ ਉਹਦੇ ਵਿੱਚ ਕਿਹੜਾ ਕਿਹੜਾ ਰਿਕਾਰਡ ਜਿਹੜਾ ਜ਼ਰੂਰੀ ਜਾਂ ਗੈਰ ਜ਼ਰੂਰੀ ਰਿਕਾਰਡ ਜਿਹੜਾ ਕੁਛ ਸਾਡਾ ਖਰਾਬ ਹੋਇਆ ਆ, ਉਹਦੀ ਵੀ ਅਸੀਂ ਜੋ ਪੂਰੀ ਡਿਟੇਲ ਰਿਪੋਰਟ ਬਣਾ ਕੇ। ਤੱਕ ਤਾਂ ਵੈਸੇ ਮੌਕਾ ਦੇਖਣ ਨਹੀਂ ਆਏ, ਕਿਉਂਕਿ ਅਸੀਂ ਹੁਣ ਹੀ ਅਜੇ ਜਾਣਕਾਰੀ ਦਿੱਤੀ ਆ। ਹੁਣ ਹੋ ਸਕਦਾ ਹੈ ਹੋਰ ਥੋੜੀ ਦੇਰ ਤੱਕ ਕੋਈ ਨਾ ਕੋਈ ਉੱਚ ਅਧਿਕਾਰੀ ਜਿਹੜਾ ਆ ਕੇ ਇੱਥੇ ਵਿਜ਼ਿਟ ਕਰਨਗੇ, ਦੇਖਣਗੇ, ਕਿਉਂਕਿ ਮੌਕਾ ਦੇਖਣ ਦੇ ਬਾਅਦ ਹੀ ਜਿਹੜੀ ਅਗਲੀ ਕਾਰਵਾਈ ਉਹ ਕੀਤੀ ਜਾ ਸਕਦੀ। ਉਹਨਾਂ ਵੱਲੋਂ ਇਹੀ ਹਦਾਇਤਾਂ ਹੈਗੀਆਂ ਨੇ ਕਿ ਅਸ ਆਪਣੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਹੈਗੇ ਆ ਜਾਂ ਮਿਡ ਡੇ ਮੀਲ ਦੇ ਕਮੇਟੀ ਹੈਗੀ ਆ, ਅ, ਉਹਨਾਂ ਦੇ ਨਾਲ ਤਾਲਮੇਲ ਕਰਕੇ ਕਿਸੇ ਤਰੀਕੇ ਦੇ ਨਾਲ ਜਿਹੜੀ ਆ ਉਹ ਸਫਾਈ ਆ ਉਹ ਕੀਤੀ ਜਾਵੇ।
ਨਾਮ ਕੁਲਦੀਪ ਸਿੰਘ, ਕੰਪਿਊਟਰ ਅਧਿਆਪਕ, ਸਰਕਾਰੀ ਹਾਈ ਸਕੂਲ ਰੱਤਾ ਅਬਦਾਲ, ਬਲਾਕ ਡੇਰਾ ਬਾਬਾ ਨਾਨਕ, ਗੁਰਦਾਸਪੁਰ। ਤੇ ਜਿਵੇਂ ਅਹ, ਭਾਰੀ ਬਾਰਿਸ਼ ਤੇ ਹੜ੍ਹਾਂ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਲਗਭਗ ਸਾਰੇ ਹੀ ਕਮਰਿਆਂ 'ਚ ਗਾਰ ਜੰਮਣ ਕਰਕੇ ਇਸ ਟਾਈਮ ਤੇ ਬੱਚਿਆਂ ਨੂੰ ਬੁਲਾਉਣਾ ਪੜ੍ਹਾਉਣਾ ਬੜਾ ਮੁਸ਼ਕਲ ਹੈ, ਕਿਉਂਕਿ ਲਗਭਗ ਸਾਰੀਆਂ ਹੀ ਛੱਤਾਂ ਤੋਂ ਪਾਣੀ ਜਿਹੜਾ ਉਹ ਰਿਸ ਰਿਹਾ। ਸਾਡਾ ਗਰਾਊਂਡ ਗਰਾਊਂਡ ਸਾਰੀ ਪਾਣੀ ਨਾਲ ਭਰੀ ਹੈ ਤੇ ਜਿਹੜੀ ਚਾਰ ਦੀਵਾਰੀ ਦੇ ਦੋ ਹਿੱਸੇ ਗਿਰ ਚੁੱਕੇ ਨੇ। ਜਨਰੇਟਰ ਸਾਡਾ ਖਰਾਬ ਹੈ, ਪਾਣੀ ਦਾ ਪ੍ਰਬੰਧ ਨਹੀਂ ਕੋਈ, ਉਹਦਾ ਬਹੁਤ ਜ਼ਰੂਰੀ ਹੈ। ਪਾਣੀ ਦਾ ਪ੍ਰਬੰਧ ਸਾਡੇ ਕੋਲ ਹੋਏਗਾ ਤੇ ਫਿਰ ਸਾਫ ਸਫਾਈ ਦਾ ਜਿਹੜਾ ਕੰਮ ਜਿਹੜਾ ਉਚਿਤ ਸ਼ੁਰੂ ਹੋ ਸਕਦਾ। ਬਾਥਰੂਮ ਜਿਹੜੇ ਬੱਚਿਆਂ ਦੇ ਸੀ ਉਹ ਵੀ ਬਲੌਕ ਹੋਏ ਪਏ ਨੇ ਤੇ ਇਸ ਤੋਂ ਇਲਾਵਾ ਜਨਰੇਟਰ, ਬਾਥਰੂਮ, ਇਹ ਸਭ ਕੰਮ ਜਿਹੜਾ ਹੈ ਕੁਝ ਸਮਾਂ ਜਿਹੜਾ ਲੱਗੇਗਾ ਜ਼ਰੂਰ, ਤਾਂ ਕਿ ਅਸੀਂ ਬੱਚਿਆਂ ਦਾ ਜਿਹੜਾ ਪੜ੍ਹਾਈ ਦਾ ਦੁਬਾਰਾ ਜਿਹੜਾ ਕੰਮ ਜਿਹੜਾ ਸ਼ੁਰੂ ਕਰ ਸਕੀਏ। ਸਟਾਫ ਵਾਸਤੇ ਵੀ ਜੋ ਰਸਤਾ, ਜੋ ਮੇਨ ਰਸਤੇ ਨੇ, ਉਹਦੇ ਰਾਹੀਂ ਆਉਣਾ ਜਿਹੜਾ ਇਸ ਟਾਈਮ ਤੇ ਬੜਾ ਮੁਸ਼ਕਲ ਹੋਇਆ ਪਿਆ। ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਕੁਝ ਡਿਪਾਰਟਮੈਂਟ ਜਿਹੜੇ ਨੇ ਉਹਦੇ ਨਾਲ ਤਾਲਮੇਲ ਕਰਕੇ ਸਾਨੂੰ ਸਾਫ਼ ਸਫਾਈ ਦਾ ਤੇ ਜਿਹੜਾ ਨੁਕਸਾਨ ਹੋਇਆ ਉਹਦਾ ਕੋਈ ਮੁਆਵਜ਼ਾ ਤੇ ਉਹ ਸਾਫ਼ ਸਫਾਈ ਦੇ ਪ੍ਰਬੰਧ ਵਾਸਤੇ ਸਾਨੂੰ ਹਦਾਇਤਾਂ ਕੀਤੀਆਂ ਜਾਣ।